ਅਹਿੰਕਰੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸ਼ੁਰੂਆਤ ਦੇ ਵਿੱਚ ਇੱਕ ਗੱਲ ਕਹੀ ਆ ਅਸੀਂ ਬਚਪਨ ਤੋਂ ਇੱਕ ਇਤਿਹਾਸ ਪੜਦੇ ਆ ਰਹੇ ਸੀ ਵੀ ਹਿੰਦ ਦੀ ਚਾਦਰ ਗੁਰਤੇਗ ਬਾਦਰ ਜੀ ਨੇ ਤਿਲਕ ਤੇ ਜੰਜੂ ਤਿਲਕ ਤੇ ਜੰਜੂ ਦੀ ਰਾਖੀ ਦੇ ਲਈ ਆਪਣਾ ਸੀਸ ਜਣਾ ਉਭਾਰ ਦਿੱਤਾ ਪਰ ਇਹ ਗੱਲ ਕਹੀ ਜਾਂਦੀ ਆ ਵੀ ਕਈ ਲੋਗ ਇਹ ਵੀ ਕਹਿ ਦਿੰਦੇ ਆ ਵੀ ਉਹ ਤਾਂ ਇੱਥੇ ਆਏ ਹੀ ਨਹੀਂ ਸਨ ਕਸ਼ਮੀਰੀ ਪੰਡਤ ਇੱਥੇ ਆਏ ਹੀ ਨਹੀਂ ਸਨ ਇਤਿਹਾਸ ਕੁਝ ਹੋਰ ਦੱਸ ਦਿੰਦੇ ਆ ਪਰ ਇਹ ਗੱਲ ਕਹੀ ਜਦ ਰਿ ਕਸ਼ਮੀਰੀ ਪੰਡਤ ਇੱਕ ਵਾਰ ਹੀ ਨਹੀਂ ਆਏ ਸਨ ਉਸ ਤੋਂ ਬਾਅਦ ਵੀ ਆਏ ਸਨ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਆਪਾਂ ਖੜੇ ਆ ਇਹ ਗੁਰੂ ਤੇਗ ਬਹਾਦਰ ਜੀ ਦਾ ਘਰ ਆ ਗੁਰੂ ਕਾ ਮਹਿਲ ਗੁਰਦੁਆਰਾ ਸਾਹਿਬ ਦਾ ਨਾਮ ਆ ਇਹ ਗੁਰੂ ਤੇਗ ਬਹਾਦਰ ਜੀ ਦਾ ਘਰ ਮਤਲਬ ਕਿ ਗੁਰੂ ਸਾਹਿਬ ਇੱਥੇ ਰਹਿੰਦੇ ਨੇ ਤਾਂ ਆਪਾਂ ਨਹੀਂ ਵਰਡਿੰਗ ਕਹਿਣੀ ਵੀ ਪੈਂਦੇ ਰਹਿੰਦੇ ਸੀ ਕਿ ਨਹੀਂ ਆਪਾਂ ਅੱਜ ਵੀ ਮੰਨਦੇ ਆ ਇੱਥੇ ਰਹਿੰਦੇ ਨੇ ਹਨਾ ਜੀ ਇਹ ਗੁਰਦੁਆਰਾ ਇੱਥੇ ਕਸ਼ਮੀਰੀ ਪੰਡਤ ਆਏ ਸੀਗੇ ਕਸ਼ਮੀਰੀ ਪੰਡਤ ਜਿਵੇਂ ਤੁਸੀਂ ਕਿਹਾ ਵੀ ਇੱਕ ਵਾਰ ਨਹੀਂ ਦੋ ਵਾਰ ਆਏ ਨੇ ਹਾਂ ਇੱਥੇ ਵਿਦ ਪ੍ਰੂਫ ਲਿਖਿਆ ਹੋਇਆ ਸਾਰਾ ਆਪਾਂ ਸਾਰੀ ਸੰਗਤ ਨੂੰ ਦਰਸ਼ਨ ਕਰਾਉਨੇ ਆ ਪਰ ਸਭ ਤੋਂ ਵੱਡੀ ਗੱਲ ਇਹ ਆ ਮੈਂ ਸੋਚ ਰਿਹਾ ਸੀ ਵਿਫਤਾਵਾਂ ਪ੍ਰੋਬਲਮਾਂ ਉਹਨਾਂ ਤੇ ਆਈਆਂ ਕਸ਼ਮੀਰੀ ਪੰਡਤਾਂ ਤੇ ਉਹ ਇੱਥੇ ਆਏ ਨੇ ਚਾਹੇ ਮੈਂ ਨਿੱਜੀ ਆ ਚਾਹੇ ਮੈਨੂੰ ਨਿੱਜੀ ਪਰਸਨਲ ਕੋਈ ਸਮੱਸਿਆ ਆਉਂਦੀ ਆ ਚਾਹੇ ਕੋਈ ਮੇਰੇ ਮਹੱਲੇ ਤੇ ਆਉਂਦੀ ਆ ਮੇਰੇ ਸ਼ਹਿਰ ਤੇ ਜਾਂ ਕੌਮ ਤੇ ਆਉਂਦੀ ਆ ਆਪਾਂ ਇੱਥੇ ਕਿਉਂ ਨਹੀਂ ਆਉਂਦੇ ਮੈਂ ਕਈ ਵਾਰ ਸੋਚਦਾ ਹੁੰਨਾ ਯਾਨੀ ਪੰਦਰਪਾਲ ਜੀ ਵੀ ਕਹਿੰਦੇ ਹੁੰਦੇ ਨੇ ਵੀ ਜੇ ਕਸ਼ਮੀਰੀ ਪੰਡਤ ਇੱਥੇ ਆਉਂਦੇ ਨੇ ਜੇ ਗੁਰੂ ਤੇਗ ਬਹਾਦਰੀ ਉਹਨਾਂ ਦੇ ਨਾਲ ਖੜਦੇ ਨੇ ਉਹਨਾਂ ਨੂੰ ਬਚਾਉਂਦੇ ਨੇ ਪੰਜਾਬ ਉੱਤੇ ਕੌਮ ਤੇ ਬਹੁਤ ਸਮੱਸਿਆਵਾਂ ਵਿੱਚ ਆ ਰਹੀਆਂ ਨੇ ਆਪਾਂ ਕਿਉਂ ਨਹੀਂ ਇੱਥੇ ਆਉਂਦੇ ਮਤਲਬ ਮੈਂ ਸੋਚ ਰਿਹਾ ਸੀ ਵੀ ਇੱਥੇ ਕਸ਼ਮੀਰੀ ਪੰਡਤ ਦੋ ਵਾਰ ਆਏ ਨੇ ਪਹਿਲਾਂ ਤੋ ਵਾਰ ਇਹਨੇ 1675 ਦੇ ਵਿੱਚ ਇਤਿਹਾਸ ਆਪਾਂ ਜਾਣਦੇ ਆ ਵੀ ਸ਼ਹੀਦੀਆਂ ਹੋਈਆਂ ਤਾਦਨੀ ਚੌਂਗ ਦੇ ਵਿੱਚ ਉਹ ਤਾਂ ਬਾਅਦ ਕਸ਼ਮੀਰੀ ਪੰਡਤਾਂ ਦੇ ਜਿਹੜੇ ਅੱਗੇ ਫੈਮਿਲੀਜ਼ ਨੇ 1995 ਵਿੱਚ ਕਸ਼ਮੀਰ ਵਿੱਚ ਫੇਰ ਸਮੱਸਿਆ ਆ ਗਈ। ਇਹ ਗੱਲ ਕਰਦੇ ਆਪਾਂ ਵੀ 1675 'ਚ ਸਮੱਸਿਆ ਆ ਗਈ। ਕਸ਼ਮੀਰੀ ਪੰਡਤ ਆਏ ਇੱਥੇ। ਬਹੁਤ ਟਾਈਮ ਲੰਘ ਗਿਆ। ਸਾਲ 200 ਸਾਲ ਲੰਘ ਗਏ। 1995 ਦਾ ਟਾਈਮ ਆ ਗਿਆ। ਉੱਥੇ ਫੇਰ ਅਤਿਆਚਾਰ ਹੋਣ ਲੱਗ ਗਿਆ। ਕਸ਼ਮੀਰ ਤੇ ਉਹਨਾਂ ਨੂੰ ਬਾਹਰ ਕੱਢਣ ਲੱਗੇ ਕਸ਼ਮੀਰੀਆਂ ਨੂੰ। ਫੇਰ ਉਹਨਾਂ ਦਾ ਇਹ ਜਿਹਾ ਭਰੋਸਾ ਬਜ਼ੁਰਗ ਇੱਥੇ ਆਏ ਸੀ। ਉਹਨਾਂ ਦੇ ਉਹ ਵੀ ਇੱਥੇ ਆਏ ਨੇ। ਪਰ ਸਾਡੇ ਬਜ਼ੁਰਗ ਜਿੱਥੇ ਗਏ ਨੇ ਅਸੀਂ ਪਰ ਉੱਥੇ ਨਹੀਂ ਜਾਂਦੇ। ਅਸੀਂ ਹੋਰ ਪਾਸੇ ਜਾਂਦੇ ਆ। ਤਰ੍ਹਾਂ ਤਰ੍ਹਾਂ ਦੇ ਡੇਰੇ ਬਣ ਗਏ ਬਹੁਤ ਕੁਝ ਹੋਰ ਬਣ ਗਿਆ ਵੀ ਸਾਡੇ ਮਸਲੇ ਹੱਲ ਹੋਣ ਜਦ ਬਗਾਨੇ ਲੋਕ ਆ ਕੇ ਹਾਲਾਂਕਿ ਹੈਵੀ ਪਰਮਾਤਮਾ ਦੇ ਨੇ ਜਦ ਕਸ਼ਮੀਰੀ ਪੰਡਤ ਇੱਥੇ ਆ ਕੇ ਉਹ ਫਰਿਆਦ ਕਰ ਸਕਦੇ ਨੇ ਇਹ ਗੁਰਦੁਆਰਾ ਥੜਾ ਸਾਹਿਬ ਇੱਥੇ ਪੰਜਾਬ ਦੀਆਂ ਸਮੱਸਿਆਵਾਂਾਂ ਲੈ ਕੇ ਜਥੇਬੰਦੀਆਂ ਹੋਰ ਕਿ ਇੱਥੇ ਕਿਉਂ ਨਹੀਂ ਖੜੇ ਹੁੰਦੇ ਮਹਾਰਾਜ ਕਿਸਾਨੀ ਦੀ ਸਮੱਸਿਆ ਆ ਮਹਾਰਾਜ ਚੰਡੀਗੜ੍ਹ ਦੀ ਸਮੱਸਿਆ ਆ ਮਹਾਰਾਜ ਯੂਨੀਵਰਸਿਟੀ ਦੀ ਸਮੱਸਿਆ ਆ ਮਹਾਰਾਜ ਪੰਜਾਬ ਵਿੱਚ ਨਸ਼ਾ ਵੱਧ ਗਿਆ ਮਹਾਰਾਜ ਪਾਣੀਆਂ ਦੀ ਸਮੱਸਿਆ ਮਹਾਰਾਜ ਹੱਲ ਕਰੋ ਉਜੇ ਕਸ਼ਮੀਰੀ ਪੰਡਤ ਆ ਸਕਦੇ ਨੇ ਆਪਾਂ ਇੱਥੇ ਕਿਉਂ ਨਹੀਂ ਆਉਂਦੇ ਆਓ ਆਪਾਂ ਹੁਣ ਉਹ ਚੀਜ਼ ਪੜਦੇ ਜਿਹੜੀ ਉਹਨਾਂ ਦੀ ਵਰਡਿੰਗ ਆ ਇਹ ਹਿੰਦੀ ਚ ਇੱਕ ਕਰਿਓ ਆਪਾਂ ਬੋਲਾਂਗੇ ਜਿਹੜੀ ਹਿੰਦੀ ਦੀ ਵਰਡਿੰਗ ਆ ਇਹ ਆਪਣੀ ਹਿੰਦੀ ਨਹੀਂ ਹੈਗੀ ਇਹ ਡਿਫਰੈਂਟ ਆ ਕਸ਼ਮੀਰੀ ਪੰਡਤਾਂ ਦੇ ਜਿਹੜੇ 1995 ਤਰੀਕ ਵੀ ਲਿਖੀ ਹੋਈ ਆ 16 4 1995 ਉਦੋਂ ਜਿਹੜੀ ਵਰਡਿੰਗ ਉਹ ਆਪਾਂ ਪੜਦੇ ਆ ਇਹਦੇ ਵਿੱਚ ਆਪਾਂ ਨੂੰ ਇਹ ਲੱਗੂ ਪਤਾ ਵੀ ਉਹਨਾਂ ਦਾ ਭਰੋਸਾ ਕਿੰਨਾ ਗੁਰੂ ਸਾਹਿਬ ਤੇ ਭਰੋਸਾ ਇਹ ਦੇਖੋ ਕਸ਼ਮੀਰੀ ਪੰਡਤੋਂ ਕੀ ਅਰਦਾਸ ਹੈ ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ ਪ੍ਰਕਾਸ਼ ਪੁੰਜ ਵਰਡ ਬਹੁਤ ਵੱਡਾ ਆ ਬਹੁਤ ਵੱਡਾ ਪ੍ਰਕਾਸ਼ ਪੁੰਜ ਭਾਰਤੀ ਸੰਸਕ੍ਰਿਤੀ ਕੇ ਉਹਨਾਂ ਨੇ ਇਹ ਨਹੀਂ ਲਿਖਿਆ ਵੀ ਸਿੱਖਾਂ ਦੇ ਜਾਂ ਹਿੰਦੂਆਂ ਦੇ ਜਾਂ ਇੱਕ ਰਿਲੀਜੀਅਨ ਦੇ ਭਾਰਤੀ ਸੰਸਕ੍ਰਿਤੀ ਕੇ ਪ੍ਰਕਾਸ਼ ਪੁੰਜ ਕੌਣ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਕੌਣ ਕਹ ਰਿਹਾ ਆ 1995 ਦੇ ਵਿੱਚ ਉਹਨਾਂ ਦੇ ਜਿਹੜੇ ਅੱਗੇ ਦੇਖਿਓ ਹਮ ਦੇਸ਼ ਕੇ ਕੌਨੇ ਕੌਨੇ ਸੇ ਆਨੰਦਪੁਰ ਸਾਹਿਬ ਆਏ ਹੋਏ ਕਸ਼ਮੀਰੀ ਪੰਡਿਤ ਆਪ ਕੀ ਪੁੰਨ ਸਮਰਤੀ ਕੋ ਪ੍ਰਣਾਮ ਕਰਤੇ ਹਨ ਇਥੇ ਇੱਕ ਗੱਲ ਵਿਚਾਰਨ ਵਾਲੀ ਆ ਆਪ ਹਮੇਸ਼ਾ ਕਹਿੰਦਾ ਵੀ ਕਸ਼ਮੀਰ ਤੋਂ ਆਏ ਸੀ ਪਰ ਉਹ ਆਪ ਕਹਿ ਰਹੇ ਨੇ ਵੀ ਪੂਰੇ ਦੇਸ਼ ਦੇ ਕੋਨੇ-ਕੋਨੇ ਸੇ ਇਸ ਕਰਕੇ ਇਹਦਾ ਮਤਲਬ ਇਹ ਹੈ ਵੀ ਗੁਰੂ ਸਾਹਿਬ ਨੂੰ ਮੰਨਣ ਵਾਲੇ ਕੱਲਾ ਕਸ਼ਮੀਰ ਨਹੀਂ ਪੂਰੇ ਦੇਸ਼ ਤੋਂ ਆਏ ਨੇ ਇਹ ਉਹਨਾਂ ਦੀ ਵਰਡਿੰਗ ਆ ਅੱਗੇ ਸਨ 1675 ਈਸਵੀ ਵਿੱਚ ਹੈ ਹਮਾਰੇ ਪੂਰਵਜ ਪੰਡਤ ਉਹਨਾਂ ਦੇ ਪ੍ਰਾਨੇ ਕਿਰਪਾ ਰਾਮ ਦੱਤ ਦੇ ਨੇਤ੍ਰਿਤਵ ਮੈਂ 500 ਕਸ਼ਮੀਰੀ ਪੰਡਤਾਂ ਕੀ ਫਰਿਆਦ ਸੁਣ ਕੇ ਆਪ ਨੇ ਬੇਮਿਸਾਲ ਬલિદાન ਨਾ ਦਿਆ ਹੋਤਾ ਮਤਲਬ ਕਿ ਉਹ ਪਰਪਕਾਰ ਨੂੰ ਭੁੱਲੇ ਨਹੀਂ ਉਨਾਰੇ ਪਰਾਣੇ ਹਨਾ ਬਲੀਦਾਨ ਨਾ ਦਿਆ ਹੁੰਦਾ ਤਾਂ ਅੱਜ ਹਮ ਅਸਤਿਤਵ ਵਿੱਚ ਨਾ ਹੁੰਦੇ ਅੱਜ ਕਹਿੰਦੇ ਅਸੀਂ ਹੋਣਾ ਹੀ ਨਹੀਂ ਸੀ ਇਹ ਉਹਨਾਂ ਦੀ ਗੱਡਿੰਗਾ ਇਹ ਜਗਤਗੁਰੂ ਉਹ ਜਗਤਗੁਰੂ ਕਹਿ ਰਹੇ ਨੇ ਕਿ ਨੂੰ ਗੁਰ ਤੇਗ ਬਹਾਦਰ ਜੀ ਨੂੰ ਇਹ ਜਗਤਗੁਰੂ ਅੱਜ ਇੱਕ ਵਾਰ ਫਿਰ ਹਮਾਰਾ ਹਸਤਿਤਵ ਖਤਰੇ ਵਿੱਚ ਪੜ ਗਿਆ ਹੈ ਵੀ ਦੁਬਾਰਾ ਸਾਡੇ ਨੂੰ ਪ੍ਰੋਬਲਮ ਆ ਗਈਆਂ ਭਾਰਤੀ ਰਾਜਨੀਤੀ ਕਾ ਉਦਾਰਤ ਔਰ ਸਦ ਧਰਮ ਨਿਰਪੇਸ਼ਤਾ ਕਾ ਲਾਭ ਉਠਾਕਰ ਮਹਜ ਵੀ ਜਨੂਨ ਔਰ ਜ਼ੁਲਮ ਜ਼ਬਰ ਕੀ ਵਿਨਾਸ਼ਕਾਰੀ ਸ਼ਕਤੀਆਂ ਕੇ ਸਮੂਤੀ ਕਸ਼ਮੀਰੀ ਪੰਡਤ ਜਾਤੀ ਕੋ ਆਪਣੀ ਮਾਤਰ ਧਰਮੀ ਕਸ਼ਮੀਰ ਸੇ ਨਿਕਾਰ ਨਿਸ਼ਕਾਰਤ ਕਰ ਦਿਆ ਹੈ ਵੀ ਹੁਣ ਜਿਹੜੇ ਜਿਵੇਂ ਹੁਣ ਗਵਰਨਮੈਂਟ ਸਾਡੇ ਤੇ ਅਚਾਰ ਚਰ ਕਰਦੀ ਪਈ ਆ ਸਵਰਗ ਸੇ ਸੁੰਦਰ ہماری ਜਨਮ ਭੂਮੀ ਪਰ ਹਜ਼ਾਰੋਂ નિર્ਦਈਏ ਲੋਕਾਂ ਦਾ ਰਖਤ ਬਹਿ ਰਹਾ ਹੈ ਉਹ ਹਨ ਨਿਰਦੋਸ਼ ਹਨਾ ਉਹ ਕਹਿੰਦੇ ਵੀ ਜਿਹੜੀ ਸੱਡ ਤੋਂ ਬਿਊਟੀਫੁਲ ਕਸ਼ਮੀਰ ਸਾਡਾ ਏਰੀਆ ਹੈ ਵੀ ਉਥੇ ਬਹੁਤ ਖੂਨ ਬਹਿ ਰਹਾ ਆ ਪੂਜਾ ਸਥਾਨ ਠੀਕ ਆ ਸਰਤੀਗਤ ਹੂ ਹੈ ਪੂਜਾ ਸਥਾਨ ਮਤਲਬ ਕਿ ਸਾਡੇ ਮੰਦਰ ਉਹ ਤੌਰ ਤੇ ਜ਼ਮੀਨ ਨੇ ਹੜਪ ਲਈ ਗਈਆਂ ਹਨ ਜ਼ਮੀਨें ਸਾਰੀ ਹੁਣ ਇਥੇ ਜ਼ਮੀਨ ਨੇ ਹੜਪ ਲਈ ਗਈਆਂ ਦੀ ਵਰਡਿੰਗ ਆ ਰਹੀ ਹੈ ਇੱਕ ਆਪਾਂ ਬਹੁਤ ਵਾਰ ਕਹਿ ਰਹੇ ਹਾਂ ਵੀ ਸਾਡੀ ਜ਼ਮੀਨ ਅਕਵਾਇਰ ਬਹੁਤ ਵਾਰ ਵਾਰਟ ਆਉਂਦਾ ਆ ਵੀ ਸਾਡੀ ਜਿਹੜੀ ਜ਼ਮੀਨ ਅਕਵਾਇਰ ਕਰਨ ਦੀ ਗੱਲ ਚੱਲਦੀ ਆ ਅਸੀਂ ਧਰਨੇ ਲਾਉਂਦੇ ਆ ਪਰ ਜਿਹੜੇ ਕਸ਼ਮੀਰੀ ਪੰਡਤ ਨੇ 1995 ਚ ਜ਼ਮੀਨ ਅਕਵਾਇਰ ਕਰਨ ਦੀ ਗੱਲ ਕਰਨ ਤੇ ਗੁਰੂ ਤੇਗ ਬਹਾਦਰ ਜੀ ਕੋਲ ਅਰਦਾਸ ਕਰਨਾ ਰਹੇ ਨੇ ਗੱਲ ਹੈ ਕਿ ਭਰੋਸਾ ਦੇਖੋ ਉਹਨਾਂ ਦਾ ਠੀਕ ਆ ਅੱਗੇ ਦੇਖੋ ਹੈ زمینیں ਹਰਪਲੀ ਗਈਆਂ ਹਨ ਹਜ਼ਾਰਾਂ ਦੇ ਘਰ ਘੋਸਲੇ ਸੁਪਨੇ ਜਲਾ ਡਾਲੇ ਗਏ ਹਨ ਠੀਕ ਹੈ ਹਾਂ ਇਧਰ ਜਲਾਬਤਨੀ ਮੇ ਵੀ ਸਰਕਾਰ ਦੀ ਖਮੋਸ਼ੀ ਦੇ ਸائے ਮੈਂ ਅੱਜ ਦੀ ਤਾਰੀਖ ਤੱਕ ਲਗਭਗ 7000 ਲੋਕ ਦਿਵੰਗਤ ਹੋ ਚੁੱਕੇ ਹੈ 7000 ਲੋਕਾਂ ਦਾ ਨੁਕਸਾਨ ਹੋ ਗਿਆ ਇਹ ਸੱਚੇ ਸਤਗੁਰੂ ਹਮ ਸਭ ਤਰਫ ਸੇ ਨਰਾਸ਼ ਹੋ ਕੇ ਆਪਕੇ ਦਰਬਾਰ ਮੇ ਆਸ਼ਾ ਵਿਸ਼ਵਾਸ ਔਰ ਸਰਦਾ ਕੇ ਸਾਥ ਆਏ ਹੈ ਦੇਖੋ ਉਹਨਾਂ ਨੇ ਗੱਲ ਮੁਕਾਦੀ ਕਹਿੰਦੇ ਅਸੀਂ ਭਾਈ ਤੁਹਾਡੇ ਉਤੇ ਸਰਦਾ ਰੱਖ ਕੇ ਆਏ ਆ ਠੀਕ ਆ ਆਪਕਾ ਆਸ਼ੀਰਵਾਦ और आपकी दिव्य प्रेरणा हमें इस जहां इस महाभिशा बे, बे, में उभार कर सकते हैं तो ही सानू ए प्रॉब्लम तो कट सकद्यों हम बल साहस और पराक्रम से कई वरदान की कामना करते हैं कि इस देश की सोई हुई मानवता को संसार की सुख शांति और कल्याण के लिए जगाकर निरंतर साधना के मार्ग पर अग्रसर कर रहे हैं पौने कश्मीरी की ओर से आयोजित गुरु तेग बहादुर कार्य ਮੰਤਾ ਯਾਤਰਾ ਕੇ ਅਵਸਰ ਪਰ ਪ੍ਰਸਤੁਤ 16/4/1995 ਇਹ ਸਾਰੀ ਵਰਡਿੰਗ ਦੇਖੋ ਕਿੰਨੀ ਇਹ ਇਹ ਗੁਰੂ ਸਾਹਿਬ ਤੇ ਵਿਸ਼ਵਾਸ ਦੀ ਗੱਲ ਹੈ ਜੀ ਸਾਰੇ ਕੋਨੇ ਕੋਨੇ ਤੋਂ ਆਏ ਸੀ ਕਸ਼ਮੀਰੀ ਪੰਡਤ ਮਤਲਬ ਉਦੋਂ ਜਿਹੜੀ 1995 ਚ ਦੁਬਾਰਾ ਪ੍ਰੋਬਲਮ ਆਈ ਕਸ਼ਮੀਰ ਚ ਉਹਨਾਂ ਨੇ ਆਖਿਆ ਦੁਬਾਰਾ ਬੇਨਤੀ ਕੀਤੀ ਇਹ ਤਾਂ ਬਹੁਤ ਗੱਲਾਂ ਇਹ ਕਲੀਅਰ ਹੁੰਦੀਆਂ ਨੇ ਵੀ ਕਿਸਮੀ ਇਹ ਇਹ ਮੰਨਦੇ ਨੇ ਦੀ ਗੁਰਤੇਗ ਬਹਾਦਰ ਜੀ ਅੱਜ ਵੀ ਇੱਥੇ ਬੈਠੇ ਨੇ ਸ਼ਰ ਆਪਾਂ ਨਹੀਂ ਮੰਨਦੇ ਠੀਕ ਆ ਇਹ ਮੰਨਦੇ ਨੇ ਵੀ ਸਾਨੂੰ ਤੁਹਾਡੇ ਤੇ ਵਿਸ਼ਵਾਸ ਆ ਤੁਸੀਂ ਸਾਡੀ ਸਹਾਇਤਾ ਕਰੋ ਸਾਨੂੰ ਵੀ ਚਾਹੀਦਾ ਗਿਆਨੀ ਪੰਦਰਪਾਲ ਜੀ ਨੂੰ ਬਹੁਤ ਵਾਰ ਮੈਂ ਕਥਾ ਵਿੱਚ ਵੀ ਸੁਣਿਆ ਉਹ ਵੀ ਇਹ ਗੱਲ ਕਹਿੰਦੇ ਹੁੰਦੇ ਆ ਵੀ ਜੇ ਕਸ਼ਮੀਰੀ ਪੰਡਤ ਇੱਥੇ ਆ ਕੇ ਅਰਦਾਸ ਕਰਦੇ ਨੇ ਆਪਾਂ ਕਿਉਂ ਨਹੀਂ ਜਾਂਦੇ ਪੰਜਾਬ ਦੀਆਂ ਸਮੱਸਿਆਵਾਂ ਪਾਣੀ ਦੀਆਂ ਨਸ਼ੇ ਦੀਆਂ ਜੋ ਵੀ ਸਮੱਸਿਆ ਨੇ ਪੰਜਾਬ ਦੀ ਉਹ ਵੀ ਗੁਰੂ ਸਾਹਿਬ ਹੱਲ ਕਰਨਗੇ ਗੁਰੂ ਸਾਹਿਬ ਦੇ ਅੰਡਰ ਸਾਰਾ ਕੁਝ ਆ ਇਸ ਕਰਕੇ ਆਪਾਂ ਇਹ ਚੀਜ਼ ਨੂੰ ਵਿਚਾਰ ਕੇ ਚੱਲੀਏ ਇਹ ਹਾਂ ਜਿਹੜੇ ਕਈ ਕੀਮਤ ਉਪਰੰਤੂ ਕਰਦੇ ਨੇ ਵੀ ਕੀਨੇ ਲਿਖਿਆ ਇਹ ਵਰਡਿੰਗ ਸਾਰੀ ਜਿਹੜੀ ਹਿੰਦੀ ਦੀ ਆ ਇਹ ਉਹਨਾਂ ਦੀ ਵਰਡਿੰਗ ਆ 1995 ਦਾ ਸਾਰਾ ਇਹ 16 4 1995 ਦਾ ਸਾਰਾ ਡਾਟਾ ਲਿਖਿਆ ਹੋਇਆ ਇੱਥੇ ਅੱਛਾ ਮੈਨੂੰ ਮੈਂ ਚਲੋ ਇਹ ਤਾਂ ਆਪਾਂ ਕਲੀਅਰ ਆ ਵਧੀਆ ਗੱਲ ਆ ਵੀ ਤੁਸੀਂ ਇਹ ਵੀਡੀਓ ਬਣਾ ਲਈ ਪਰ ਮੈਨੂੰ ਕਈ ਵਾਰ ਇਹ ਵੀ ਲੱਗਦਾ ਮੈਂ ਜਦੋਂ ਪਹਿਲਾਂ ਵੀਡੀਓ ਬਣਾਈ ਆਖੇ ਵੀ ਮੈਨੂੰ ਲੱਗਦਾ ਸ਼ਰ ਇਹ ਚੀਜ਼ ਨੂੰ ਚੱਕਿਆ ਜਾਊਗਾ ਹੁਣ ਮੈਨੂੰ ਲੱਗਦਾ ਅੰਦਾਜ਼ਾ ਲਾ ਰਿਹਾ ਮੈਂ ਇਹ ਚੀਜ਼ ਨੂੰ ਪਰੇ ਕਰਨਗੇ ਉੱਥੇ ਉਹ ਚੀਜ਼ਾਂ ਜਿੱਥੋਂ ਆਪਾਂ ਨੂੰ ਕੋਈ ਸ ਵਧੀਆ ਚੀਜ਼ਾਂ ਪਤਾ ਲੱਗਦੇ ਇਤਿਹਾਸ ਦੀਆਂ ਉਹ ਚੱਕੀਆਂ ਬਾ ਚੱਕ ਦਿੰਦੇ ਹੁੰਦੇ ਨੇ ਤੁਸੀਂ ਵੀਡੀਓ ਨੂੰ ਜਰੂਰ ਸੇਵ ਕਰਕੇ ਰੱਖਿਓ ਇਹ ਪ੍ਰੂਫ ਬੱਚਿਆਂ ਨੂੰ ਦਿਖਾਵੋ ਆਪ ਇੱਥੇ ਆ ਕੇ ਅਰਦਾਸਾਂ ਬੇਨਤੀਆਂ ਕਰੋ ਤੁਹਾਨੂੰ ਘਰ ਦੀ ਸਮੱਸਿਆ ਤੋਂ ਲੈ ਕੇ ਕੌਮ ਦੀ ਸਮੱਸਿਆ ਤੱਕ ਇੱਥੇ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ ਜੇ ਇਹ ਇੱਥੇ ਆਏ ਨੇ ਸਭ ਤੋਂ ਵੱਡੀ ਗੱਲ ਹੈ ਅਸੀਂ ਜਦੋਂ ਕੇਸਗੜ ਸਾਹਿਬ ਆਂਦੇ ਆ ਅਨੰਦਪੁਰ ਸਾਹਿਬ ਤੁਸੀਂ ਕੇਸਗੜ ਸਾਹਿਬ ਹੋ ਕੇ ਮੁੜ ਜਾਂਦੇ ਆ ਗੁਰੂ ਦਾ ਮਹਿਲ ਇੱਥੇ ਆ ਸੀਸਗੰਜ ਗੁਰਦੁਆਰਾ ਇੱਥੇ ਆ ਹਾਂ ਬਹੁਤ ਵੱਡੀ ਗੱਲ ਆ ਤਖਤ ਸਾਹਿਬ ਤੇ ਮਹਾਰਾਜ ਨੇ ਅਮਰਤ ਸੰਚਾਰ ਕਰਾਇਆ ਸਾਹਮਣੇ ਸੀਸਗੰਜ ਸਾਹਿਬ ਆ ਇਹ ਗੁਰੂ ਤੇਗ ਬਹਾਦਰ ਜੀ ਦਾ ਘਰ ਆ ਮਤਲਬ ਵੱਡੀ ਗੱਲ ਆ ਵੀ ਆਪਾਂ ਆਪਣੇ ਮਤਲਬ ਲਈ ਚਲੋ ਆ ਜੰਦੇ ਪਰ ਜਿੱਥੇ ਗੁਰੂ ਸਾਹਿਬ ਰਹਿੰਦੇ ਰਹੇ ਨੇ ਵਿਚਰਦੇ ਰਹੇ ਨੇ ਇੱਥੇ ਕਸ਼ਮੀਰੀ ਪੰਡਤ ਆ ਪਰਲੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਵਾਲਾ ਗੁਰਦੁਆਰਾ ਸਾਹਿਬ ਆ ਪਰਲੇ ਪਾਸੇ ਸਾਬ ਜਾਨਾ ਜਨਮ ਸਥਾਨ ਆ ਪਰ ਇੱਥੇ ਕੰਪਲਸਰੀ ਹੋਣਾ ਚਾਹੀਦਾ ਵਸੇ ਆਪਾਂ ਇੱਥੇ ਆਈਏ ਜਿੱਥੇ ਆਪਾਂ ਤਰ੍ਹਾਂ ਤਰ੍ਹਾਂ ਦੇ ਮਹਾਪੁਰਖਾਂ ਦੇ ਸਸਕਾਰ ਤੇ ਵਰਸੀਆਂ ਤੇ ਦਲ ਪਰਵਾਦ ਜਾਣਦੇ ਆਂ ਵੀ ਗੁਰੂ ਤੇਗ ਬਹਾਦਰ ਜੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਉਹ ਮਹਾਪੁਰਖਾਂ ਦੇ ਵੀ ਗੁਰੂ ਨੇ ਜਿੱਥੇ ਵੱਡੇ ਵੱਡੇ ਮਹਾਪੁਰਖਾਂ ਦਾ ਆਪਾਂ ਸਤਿਕਾਰ ਕਰਦੇ ਆਂ ਜਿੱਥੇ ਗੁਰੂ ਸਾਹਿਬ ਦੇ ਸੀਸ ਦਾ ਸਸਕਾਰ ਹੋਇਆ ਵੀ ਉਹ ਜਗ੍ਹਾ ਸਾਰਿਆਂ ਲਈ ਬਹੁਤ ਜ਼ਿਆਦਾ ਵੱਡੀ ਬਣ ਜਾਂਦੀ ਆ ਉੱਥੇ ਆ ਕੇ ਆਪਾਂ ਬੈਠਿਆ ਕਰੀਏ ਕਿਉਂਕਿ ਉੱਥੋਂ ਤਾਂ ਉੱਠਣ ਦਾ ਜੀਅ ਹੀ ਨਹੀਂ ਕਰਦਾ ਤੁਸੀਂ ਸੀਸਗੰਦ ਸਭ ਬੈਠੋ ਅੰਦਰ ਏਵੇਂ ਲੱਗਦਾ ਵੀ ਸਸਕਾਰ ਮਹਾਰਾ ਦਾ ਹੋ ਰਿਹਾ ਆ ਵੀ ਗੁਰੂ ਗੋਬਿੰਦ ਸਿੰਘ ਜੀ ਭਾਈ ਜੈਤਾ ਜੀ ਮਾਤਾ ਨਾਨਕੀ ਜੀ ਮਾਤਾ ਗੁਜਰੀ ਜੀ ਸਾਰੇ ਉਹ ਸੇਵਾ ਕਰਦੇ ਨੇ ਵੀ ਕਿਤੇ ਨਾ ਕਿਤੇ ਆਪਾਂ ਵੀ ਸੇਵਾ ਕੋਈ ਲੱਕੜਾਂ ਚ ਕਾਉਣ ਦੀ ਏਵੇਂ ਆਪਾਂ ਨੂੰ ਸੋਚਣਾ ਚਾਹੀਦਾ ਇੱਥੇ ਆ ਕੇ ਬਹੁਤ ਜ਼ਿਆਦਾ ਡਿਸਪੀਸਲਨ ਚ ਏਨੀ ਵੀ ਕੱਲਾ ਚਲੋ ਇੱਥੇ ਆ ਕੇ ਹਾਂ ਠੀਕ ਆ ਇੱਥੇ ਅੱਜ ਚਾਹੇ ਸਰਕਾਰਾਂ ਦੇ ਪ੍ਰੋਗਰਾਮ ਨੇ ਚਾਹੇ ਐਸਜੀਪੀਸੀ ਦੇ ਨੇ ਹਾਂ ਜੇ 네ਗੇਟਿਵ ਦੇਖਣਾ 네ਗੇਟਿਵ ਦੇਖ ਲਈਏ ਪਰ ਜੇ ਪੋਜ਼ਿਟਿਵ ਦੇਖਣਾ ਪੋਜ਼ਿਟਿਵ ਵੀ ਬਹੁਤ ਕੋਸ਼ਾ ਵੀ ਜੇ ਸਰਕਾਰ ਦੇ ਤਿੰਨ ਦਿਨ ਨੇ ਐਸਜੀਪੀਸੀ ਦੇ ਵੀ ਤਿੰਨ ਚਾਰ ਦਿਨ ਨੇ ਵੀ ਚਾਰ ਵੀ 10 ਜਣਾ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਕੰਨਾਂ 'ਚ ਬਾਣੀ ਦੀ ਆਵਾਜ਼ ਇਤਿਹਾਸ ਦੀ ਆਵਾਜ਼ ਗੂੰਜਣੀ ਆ ਵੀ ਆਪਾਂ ਹਵਾ 'ਚ ਕੋਈ ਅਹਜੀ ਸਪੇਸ ਹੋਣੀ ਹੋਣੀ ਜਿੱਥੇ ਕੋਈ ਖਾਲੀ ਇਤਿਹਾਸ ਦਾ ਸ਼ਬਦ ਆਉਣਾ ਰਹਿ ਜਾਵੇ ਇਸ ਕਰਕੇ ਨੌਜਵਾਨਾਂ ਨੂੰ ਇਹੀ ਚਾਹੀਦਾ ਵੀ ਅੱਜ 24 ਤਰੀਕ ਨੂੰ ਭਾਈ ਮਤੀ ਦਾਸ ਜਿੱਤੇ ਆਰਾ ਚਲੇਆ ਅੱਜ ਉਹ ਦਿਨ ਹੈਗਾ ਚਾਂਦਨੀ ਚੌਂਕ ਵਿੱਚ ਭਾਈ ਦਿਆਲਾ ਜੀ ਨੂੰ ਅੱਜ ਉਬਾਲਿਆ ਗਿਆ ਹਾਂਜੀ ਭਾਈ ਸਤੀ ਦਾਸ ਜੀ ਅੱਜ ਰੂਣ ਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸਾਰਿਆ ਗਿਆ ਵੀ ਜਿੱਥੇ ਉਹ ਗੁਰਸਿੱਖਾਂ ਨੇ ਆਹੰਤ ਸਮੇਂ ਵੀ ਜਪਨੀ ਸਾਬ ਦੇ ਪਾਠ ਕੀਤੇ ਨੇ ਆਪਾਂ ਅੱਜ ਅਰਦਾਸ ਕਰੀਏ ਵੀ ਆਖਰੀ ਸਾਹ ਤੱਕ ਜਪਨੀ ਸਾਬ ਨਹੀਂ ਛੱਡਣਾ ਹੈਗਾ ਉਹਨਾਂ ਨੇ ਦੇਖ ਲਓ ਜਦੋਂ ਪੁੱਛਿਆ ਵੀ ਤੁਹਾਡੀ ਆਖਰੀ ਇੱਛਾ ਕੀ ਆ ਭਾਈ ਮਤੀ ਦਾਸ ਜੀ ਕਹਿੰਦੇ ਵੀ ਮੇਰਾ ਮੁਖ ਮੇਰੇ ਪਿਆਰੇ ਸਤਿਗੁਰੂ ਵੱਲ ਹੋਵੇ ਵੀ ਤੁਸੀਂ ਆਰਾ ਚਲਾਉਣਾ ਚਲਾਓ ਇੰਨਾ ਦਰਦ ਮੈਨੂੰ ਆਰੇ ਦੇ ਅੰਦਰ ਜਾਣ ਵਾਲੀ ਹੋਣਾ ਵੀ ਜੇ ਮੇਰਾ ਤੁਸੀਂ ਮੂੰਹ ਗੁਰੂ ਸਭ ਤੋਂ ਪਰਲੇ ਪਾਸੇ ਕਰਤਾ ਉਹਦਾ ਦੁੱਖ ਮੈਨੂੰ ਆਰੇ ਤੋਂ ਵੱਧ ਹੋਣਾ ਆ ਇਹ ਜੀਆਂ ਸ਼ਹੀਦੀਆਂ ਕੁਰਬਾਨੀਆਂ ਆ ਆਪਣੀਆਂ ਰਗਾਂ ਚ ਉਹ ਬਾਬਿਆਂ ਦਾ ਖੂਨ ਆ ਮਹਾਨ ਬਾਬੇ ਫਿਰ ਭਾਈ ਜੈਤਾ ਜੀ ਦੀ ਸ਼ਹੀਦੀ ਭਾਈ ਜੈਤਾ ਜੀ ਦੇਖੋ ਕੱਲਾ ਸੀਸ ਲੈ ਕੇ ਕਿਤੇ ਸੌਖੀ ਗੱਲ ਸੀ ਹੋਣਾ ਐਡੇ ਸਖਤ ਪਹਿਰੇ ਦੇ ਵਿੱਚੋਂ ਜਿੱਥੇ ਸਾਰੀ ਹਕੂਮਤ ਨੇ ਸਿਕਿਉਰਟੀਆਂ ਵੀਆਈਪੀ ਸਿਕਿਉਰਿਟੀ ਤੋਂ ਵੀ ਜ਼ਿਆਦਾ ਸਿਕਿਉਰਿਟੀ ਸੀਗੀ ਉੱਥੇ ਫਿਰ ਪੰਜ ਪੜਾਕ ਕਰਕੇ ਭਾਈ ਜਤਾ ਜੀ ਬਾਗ ਪਟਤਰਾਵੜੀ ਰਟਾਂਦਰੀ ਨਦੀ ਫਿਰ ਉੱਥੇ ਦਰਗਾਹੀ ਸਾਹਿਬ ਉਹ ਨਾਬਾ ਸਾਹਿਬ ਫਿਰ ਕੀਰਤਪੁਰ ਸਾਹਿਬ ਪਹੁੰਚੇ ਨੇ ਫਿਰ ਜਦੋਂ ਭਾਈ ਜਤਾ ਦੀ ਸੀਸ ਲੈ ਕੇ ਆਏ ਨੇ ਕਿਵੇਂ ਮਾਤਾ ਨਾਨਕੀ ਜੀ ਕਿਉਂਕਿ ਦੇਖੋ ਗੁਰੂ ਪਰਿਵਾਰ ਆ ਪਰ ਹੈ ਤਾਂ ਮੋਹ ਤਾਂ ਹੁੰਦਾ ਹੀ ਆ ਪਰ ਕਿਵੇਂ ਪੁੱਤ ਦਾ ਸੀਸ ਆਇਆ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਆਪਣੀ ਦਾਦੀ ਜੀ ਦਾ ਹੱਥ ਫੜ ਕੇ ਲੈ ਕੇ ਆਏ ਵੀ ਦਾਦੀ ਜੀ ਦੇਖੋ ਪਿਤਾ ਜੀ ਦਾ ਸੀਸ ਆਇਆ ਇਹ ਗੱਲਾਂ ਫੌਕੀਆਂ ਨਹੀਂ ਹੈਗੀਆਂ ਕਿ ਕਿਵੇਂ ਮਾਤਾ ਨਾਨਕੀ ਜੀ ਨੇ ਪਿਆਰ ਕੀਤਾ ਆਪਣੇ ਪੁੱਤ ਦੇ ਸੀਸ ਤੇ ਫਿਰ ਮਾਤਾ ਗੁਜਰੀ ਜੀ ਉਹਨਾਂ ਨੇ ਕਿਹਾ ਥੋੜੀ ਨਿਭ ਜਵੇਂ ਮੇਰੀ ਮੇਰੀ ਥੋੜੀ ਨਿਭ ਗਈ ਮੇਰੀ ਨਿਭ ਜਵੇ ਫਿਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਭਾਈ ਜੱਤਾ ਜੀ ਤੁਸੀਂ ਆਪਾਂ ਤੁਸੀਂ ਬੇਟੇ ਤੋਂ ਵੱਧ ਫਰਜ਼ ਨਿਭਾਇਆ ਪੁੱਤਰ ਤੋਂ ਰੰਗਰੇਟਾ ਗੁਰੂ ਦਾ ਬੇਟਾ ਉਹ ਸਭ ਬਖਸ਼ਿਸ਼ ਕੀਤੀ ਫਿਰ ਇਹ ਕਿਹਾ ਵੀ ਆਖਰੀ ਰਸਮ ਵੀ ਸਸਕਾਰ ਦੀ ਤੁਸੀਂ ਨਾਲ ਨਿਭਾਓ ਫਿਰ ਭਾਈ ਜੱਤਾ ਜੀ ਨਾਲ ਰਸਮ ਸਾਰੀ ਨਾਲ ਨਭਾਈ ਮੈਂ ਸੋਚ ਰਹਾ ਸੀ ਵੀ ਨਵੰਬਰ ਦਾ ਮਹੀਨਾ ਚੱਲਦਾ ਵੀ ਇੰਨੀ ਠੰਡ ਦਾ ਨਾ ਉਦੋਂ ਕੋਈ ਕੰਬਲ ਸੀ ਭਾਈ ਜੱਤਾ ਜੀ ਕੋਲੇ ਕਿਉਂਕਿ ਸੀਸ ਮਹਾਰਾਜ ਦਾ ਸੀਨੇ ਨਾਲ ਲਾ ਕੇ ਚੱਕਿਆ ਸੀਗਾ ਕਿਵੇਂ ਔਖੇ ਰਸਤੇਆਂ 'ਚ ਤੁਰ ਕੇ ਇਹੋ ਭੁੱਖੇ ਹਾਂਜੀ ਆਏ ਫਿਰ ਮਹਾਰਾਜ ਦਾ ਸੀਸ ਉਹ ਰਸਤੇ ਦੇ ਵਿੱਚ ਜਿਹੜੇ ਜਿਹੜੇ ਫਕੀਰ ਕਈ ਸਾਲਾਂ ਤੋਂ ਅਰਦਾਸਾ ਕਰਦੇ ਸੀ ਮਹਾਰਾਜ ਸਾਡੇ ਘਰੇ ਆਓ ਮਹਾਰਾਜ ਸੀਸ ਦੇ ਰੂਪ 'ਚ ਉਹਨਾਂ ਦੇ ਘਰੇ ਗਏ ਹਾਂਜੀ ਇੱਕ ਥੋਬੀ ਨੇ ਚਾਦਰ ਤਿਆਰ ਕੀਤੀ ਹੋਈ ਸੀਗੀ ਉਹ ਚਾਦਰ ਮਹਾਰਾਜ ਸ੍ਰੀਸ਼ਟ ਦਿੱਤੀ ਮਤਲਬ ਵਡੀਆਂ ਬਹੁਤ ਮਹਾਨ ਸ਼ਹੀਦੀਆਂ ਨੇ ਇਸ ਕਰਕੇ ਆਪਾਂ ਕਸਮ ਖਾਈਏ ਅਰਦਾਸ ਕਰੀਏ ਵੀ ਜੇ ਭਾਈ ਮਤੀ ਦਾਸ ਤੇ ਆਰਾ ਚੱਲ ਸਕਦਾ ਹੁਣ ਆਰੇ ਨਹੀਂ ਚੱਲਣੇ ਹੈਗੇ ਹੁਣ ਕੋਈ ਰੂਨ ਨਾਲ ਭੇਟਣੇ ਨਹੀਂ ਲੱਗਿਆ ਹੁਣ ਤਾਂ ਏਸੀ ਹੀਟਰ ਚ ਬਹਿ ਕੇ ਪਾਠ ਕਰਨਾ ਕੇਸ ਰੱਖਣੇ ਨੇ ਇਸ ਕਰਕੇ ਸ਼ਹੀਦੀ ਦਿਹਾੜੇ ਇਹ ਮਨਾਉਣ ਦਾ ਇਹੀ ਆ ਵੀ ਆਪਾਂ ਅਮਰਤ ਸ਼ਕੀਏ ਬទ ਬទ ਪਾਠ ਕਰੀਏ ਇੱਕ ਇਹ ਵੀ ਗੱਲ ਆ ਜਿਹੜੇ ਇਤਿਹਾਸ ਦੀ ਗੱਲ ਕੀਤੀ ਆ ਕਸ਼ਮੀਰੀ ਪੰਡਤ ਅੱਤੇ ਦੋ ਵਾਰ ਹੀ ਆਏ ਨੇ ਇੱਕ ਵਾਰ ਹੀ ਨੇ ਆਏ ਇੱਕ ਵਾਰੀ ਜਿਹੜੇ ਗੁਰਤੇਗ ਬਾਦਰਜੀ ਦੇ ਹੁੰਦੇ ਆਏ ਆ ਉਸ ਤੋਂ ਬਾਅਦ ਦੁਬਾਰਾ ਆਏ ਹਾਂਜੀ 20 ਸਦੀ ਦੇ ਵਿੱਚ ਦੁਬਾਰਾ ਆਏ ਹਾਂਜੀ ਪਰ ਕਈ ਲੋਕ ਇਹ ਕਹਿ ਦਿੰਦੇ ਕਈ ਇਤਿਹਾਸਕਾਰ ਇਹ ਕਹਿ ਦਿੰਦੇ ਆ ਵੀ ਗੁਰੂ ਜਿਹੜੀ ਤੇਗ ਬਾਦਰਜੀ ਦੀ ਸ਼ਹੀਦੀ ਆ ਗੁਰਤੇਗ ਬਾਦਰਜੀ ਦੀ ਸ਼ਹੀਦੀ ਆ ਉਸ ਦੇ ਵਿੱਚ ਕਸ਼ਮੀਰੀ ਪੰਡਤਾਂ ਦਾ ਕੋਈ ਰੋਲ ਹੀ ਨਹੀਂ ਹੈਗਾ ਨਹੀਂ ਨਹੀਂ ਦੇਖੋ ਹਿਸਟਰੀ ਆਪਾਂ ਪੜ੍ਹ ਕੇ ਦੇਖੀਏ ਹਮੇਸ਼ਾ ਇਹੀ ਹੁੰਦਾ ਵੀ ਜੇ ਤੁਸੀਂ ਕੋਈ ਵੀ ਚੇਂਜ ਲੈ ਕੇ ਆਉਣਾ ਹੋਵੇ ਸਪੋਜ਼ ਕਰੋ ਤੁਸੀਂ ਕਿਸੇ ਏਰੀਆ ਵਿੱਚ ਕੋਈ ਚੀਜ਼ ਨੂੰ ਤੁਸੀਂ ਪਬਲਿਸ਼ ਕਰਨਾ ਜਿਹੜਾ ਉਥੇ ਦਾ ਲੀਡਰ ਹੋਊਗਾ ਉਹ ਪੋਲੀਟੀਸ਼ੀਅਨ ਹੋ ਸਕਦਾ ਐਕਟਰ ਹੋ ਸਕਦਾ ਮਤਲਬ ਕਿ ਜਿਹਨੂੰ ਲੋਕ ਮੰਨਦੇ ਨੇ ਤੁਸੀਂ ਉਹਨੂੰ ਆਪਣੇ ਵੱਲ ਲੈ ਆਓ ਉਹਦੇ ਫੈਨਸ ਆਪਣੇ ਆਪ ਉਧਰ ਆ ਜਾਂਦੇ ਨੇ ਉਵੇਂ ਹੀ ਔਰੰਗਜ਼ੇਬ ਇਹ ਚਾਹੁੰਦਾ ਸੀ ਵੀ ਮੈਂ ਸਾਰਿਆਂ ਨੂੰ ਮੁਸਲਮ ਬਣਾਦਾ ਉਹਨੇ ਬਨਾਰਸ ਕਾਂਸੀ ਤੋਂ ਇਹ ਕੰਮ ਸ਼ੁਰੂ ਕੀਤਾ ਬਨਾਰਸ ਹਿੰਦੂਆਂ ਦਾ ਯੂਨੀਵਰਸਿਟੀ ਸੀਗੀਆਂ ਉੱਥੇ ਉੱਥੇ ਪੜ੍ਹਦੇ ਸੀਗੇ ਜਦੋਂ ਉੱਥੇ ਜਾ ਕੇ ਉਹਨੇ ਮੰਦਰ ਢਾਉਣੇ ਸ਼ੁਰੂ ਕਰਤੇ ਫਿਰ ਸਾਰੇ ਜਿਹੜੇ ਹਿੰਦੂ ਸੀਗੇ ਉਹ ਕਸ਼ਮੀਰ ਚਲੇ ਗਏ ਕਸ਼ਮੀਰ ਜਾ ਕੇ ਇਤਿਹਾਸ ਇਹ ਸਾਰਾ ਲਿਖਿਆ ਹੋਇਆ ਆਪਾਂ ਜਾਣਦੇ ਹਾਂ ਵੀ ਉੱਥੇ ਸਾਰੇ ਹਿੰਦੂਆਂ ਨੇ ਸੋਚਿਆ ਵੀ ਸਾਨੂੰ ਟਾਈਮ ਦਿੱਤਾ ਜਾਵੇ ਫਿਰ ਉੱਥੇ ਕਿਰਪਾ ਰਾਮ ਜੀ ਦੇ ਸੁਪਨੇ ਚ ਸਿਵ ਜੀ ਮਹਾਰਾਜ ਆਏ ਉਹਨਾਂ ਨੇ ਕਿਹਾ ਤੁਹਾਨੂੰ ਇੱਕੋ ਇੱਕ ਘਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬਚਾ ਸਕਦਾ ਆ ਫਿਰ ਸਾਰੇ ਕਸ਼ਮੀਰੀ ਪੰਡਤ ਦਰਬਾਰ ਸਾਹਿਬ ਆਏ ਦਰਬਾਰ ਸਾਹਿਬ ਆ ਕੇ ਪਤਾ ਕੀਤਾ ਵੀ ਕੌਣ ਨੇ ਹੁਣ ਗੱਦੀ ਤੇ ਬਰਾਜਮਾਨ ਫਿਰ ਪਤਾ ਲੱਗਿਆ ਵੀ ਸ੍ਰੀ ਗੁਰਤੇਗ ਬਾਧਰ ਜੀ ਮਹਾਰਾਜ ਇੱਥੇ ਫਿਰ ਇੱਥੇ ਆਏ ਮਤਲਬ ਦੇਖੋ ਇਹ ਤਾਂ ਇੱਥੇ ਦੋ ਵਾਰ ਦਾ ਪ੍ਰੂਫ ਲਿਖਿਆ ਹੋਇਆ ਪਤਾ ਹੀ ਨਹੀਂ ਹੋਰ ਕਿੰਨੀ ਵਾਰ ਆਏ ਨੇ ਨਹੀਂ ਤੁਸੀਂ ਇਹ ਬੜੀ ਵਧੀਆ ਗੱਲ ਕਹੀ ਵੀਰ ਕਿਰਪਾ ਰਾਮ ਜੀ ਦੇ ਜਿਹੜੇ ਸੁਪਨਾ ਦੇਖਿਆ ਤਾਂ ਸ਼ਿਵ ਜੀ ਆਏ ਸੀ ਸ਼ਿਵ ਜੀ ਨੇ ਦੱਸਿਆ ਹਾਂ ਦੇਖੋ ਗੱਲ ਇਹ ਆ ਕਿਉਂਕਿ ਜਿਵੇਂ ਕਿਸੇ ਵੀ ਸਕੂਲ ਦਾ ਪ੍ਰਿੰਸੀਪਲ ਹੁੰਦਾ ਕੋਈ ਟੀਚਰ ਹੁੰਦਾ ਹਾਂ ਹਮੇਸ਼ਾ ਟਰਾਂਸਫਰਸ ਹੋ ਜਾਂਦੀਆਂ ਨੇ ਪਰ ਜਿਹੜੇ ਇਹ అవਤਾਰ ਪੀਰ ਪੈਗੰਬਰ ਆਉਂਦੇ ਨੇ ਸਾਰਿਆਂ ਦੇ ਹੀ ਹੁੰਦੇ ਨੇ ਇੱਕ ਟੀਚਰ ਨੇ ਸਾਰਿਆਂ ਨੂੰ ਪੜਾਉਣਾ ਹੁੰਦਾ ਚਾਹੇ ਪਹਿਲਾਂ ਸ਼ਿਵ ਜੀ ਸੀ ਫਿਰ ਰਾਮਚੰਦਰ ਜੀ ਜਾਂ ਕੋਈ ਹਨਾ ਇਹ ਸਾਰਿਆਂ ਦੇ ਹੀ ਹੁੰਦੇ ਨੇ ਇਹ ਇੱਕ ਹੁੰਦੇ ਨੇ ਇਹ ਬਿਤਕਰੇ ਆਪਣੀ ਪਾਏ ਹੁੰਦੇ ਨੇ ਹਾਲਾਂਕਿ ਜਿਹੜੇ ਰੱਬ ਦੇ ਬੰਦੇ ਮਹਾਂਪੁਰਖ ਪੀਰ ਪੈਗੰਬਰ ਉਹ ਇੱਕੋ ਹੁੰਦੇ ਨੇ ਸਾਰੇ ਆਂ ਨਾਲ ਗੁਰਤੇਗ ਭਾਦਰ ਜੀ ਦੀ ਜਿਹੜਾ ਸ਼ਹੀਦੀਪੁਰ ਵਾਸਤੇ ਵਿੱਚ ਸਾਨੂੰ ਜਿਹੜੇ ਜਾਤ ਪਾਤ ਦੇ ਹੋਗੇ ਵਖਰੇਵੇਂ ਜਾਂ ਧਰਮ ਦੇ ਵਖਰੇਵੇਂ ਉਹ ਛੱਡ ਦੇਣੇ ਚਾਹੀਦੇ ਹੁਣ ਖਤਮ ਕਰ ਦੇਣੇ ਚਾਹੀਦੇ ਹਾਂਜੀ ਇਹੀ ਆ ਦੇਖੋ ਮਹਾਰਾਏ ਨੇ ਇਹ ਸ਼ਹੀਦੀ ਤੇ ਦੇਖੋ ਇਹ ਆਗਰੇ ਤੋਂ ਗ੍ਰਿਫਤਾਰੀ ਦਿੱਤੀ ਮਹਾਰਾਏ ਨੇ ਹਾਂਜੀ ਮਹਾਰਾ ਦਾ ਸੀਸ ਕਦੇ ਕਿਸੇ ਦੇ ਘਰੇ ਧੋਬੀ ਦੇ ਘਰੇ ਰਹਾ ਦਰਗਾਹੀ ਸ਼ਾ ਫਕੀਰ ਦੇ ਘਰੇ ਰਹਾ ਦਰਗਾਹੀ ਸ਼ਾ ਫਕੀਰ ਨਾਬੇ ਨਾਬਾ ਸਾਹਿਬ ਉਹਨੇ ਇਹ ਕਿਹਾ ਸੀ ਵੀ ਮੈਂ ਭਾਈ ਜਤਾ ਜੀ ਵੀ ਗੁਰਤੇਗ ਬਹਾਦਰ ਨੂੰ ਕਦੋਂ ਦਾ ਡਿਕਦਾ ਸੀਗਾ ਵੀ ਹੁਣ ਉਹ ਸੀਸ ਦੇ ਰੂਪ ਚਾਏ ਨੇ ਵੀ ਤੁਸੀਂ ਗੁਰਗੋਬਨ ਸਿੰਘ ਨੂੰ ਇਹ ਕਿਹੋ ਵੀ ਬੁੱਢਾ ਫਕੀਰ ਉਦੋਂ ਤੱਕ ਜਿਉਂਦਾ ਰਹੂਗਾ ਵੀ ਤੁਸੀਂ ਜਦ ਤੱਕ ਦਰਸ਼ਨ ਦੇਣ ਨਹੀਂ ਆਉਂਦੇ ਫਿਰ ਗੁਰਗੋਬਨ ਸਿੰਘ ਜੀ ਬਾਅਦ ਚ ਉੱਥੇ ਗਏ ਨੇ ਮਤਲਬ ਕਿ ਫਕੀਰ ਵੀ ਗੁਰੂ ਸਭ ਦੇ ਪ੍ਰੇਮੀ ਹੈ ਜੀ ਭਾਈ ਜਤਾ ਜੀ ਭਾਈ ਲਖੀਸ਼ਾ ਮਨਜਾਰਾ ਜੀ ਇੱਥੇ ਗੁਰੂ ਸਾਹਿਬ ਦੇ ਸੀਸ ਕਰਕੇ ਸ਼ਹੀਦੀਆਂ ਵੀ ਹੋਈਆਂ ਨੇ ਹਾਂ ਸ਼ਹੀਦੀਆਂ ਹੋਈਆਂ ਭਾਈ ਜਤਾ ਜੀ ਦੇ ਜਿਹੜੇ ਅੱਗੇ ਪਿਤਾ ਜੀ ਠੀਕ ਹੈ ਜਦੋਂ ਅਸੀਸ ਲੈ ਕੇ ਆ ਰਹੇ ਨੇ ਉੱਥੇ ਇਹ ਵਿਚਾਰਾ ਹੋਈਆਂ ਵੀ ਉੱਥੇ ਆਪਾਂ ਕੋਈ ਧਾੜ ਕੋਈ ਅਸੀਸ ਹੋਰ ਰੱਖ ਦਈਏ ਇਹ ਵੀ ਕਿਹਾ ਜਾਂਦਾ ਵੀ ਭਾਈ ਜੈਤਾ ਜੀ ਦੇ ਪਿਤਾ ਜੀ ਦਾ ਉੱਥੇ ਉਹ ਰੱਖਿਆ ਗਿਆ ਧਾਰ ਅਸੀਸ ਕਿਉਂਕਿ ਧੜ ਲੱਖੀਸ਼ਾ ਬਨਜਾਰਾ ਜੀ ਲੈ ਗਏ ਸੀਗੇ ਆਪਣੇ ਘਰ ਨੂੰ ਅੱਗ ਲਾਉਣੇ ਕੋ ਸੌਖੀ ਗੱਲ ਨਹੀਂ ਹੁੰਦੀ ਇੱਥੇ ਲੀਡਰ ਇਸੇ ਲੀਡਰ ਕੀ ਡੇਰੇ ਵਾਲਿਆਂ ਡੇਰੇ ਵਾਲੇ ਜਿਹੜੇ ਬੰਦੇ ਨੇ ਸਾਰੇ ਆਪਣੇ ਘਰ ਨੂੰ ਬਚਾਉਂਦੇ ਨੇ ਪਰ ਲੱਖੀਸ਼ਾ ਬਨਜਾਰਾ ਨੇ ਆਪਣੇ ਘਰ ਨੂੰ ਅੱਗ ਮੈਂ ਸੋਚ ਰਾ ਸੀ ਵੀ ਇਹਨਾਂ ਦਾ ਟਾਈਮ ਹੈ ਹੀ ਨਹੀਂ ਸੀ ਵੀ ਘਰ ਤੋਂ ਕੋਈ ਕੀਮਤੀ ਡਾਕੂਮੈਂਟ ਬਾਹਰ ਬੰਦਾ ਕੱਢ ਲਵੇ ਜਾਂ ਇਹ ਸੋਚ ਲਵੇ ਕੋ ਉਹਦਾ ਕੰਮ ਇਨਸਟੈਂਟ ਹੋਇਆ ਜਦੋਂ ਲੈ ਕੇ ਜਾ ਰਹੇ ਸੀ ਮਹਾਰਾਜ ਦਾ ਧੜ ਤੇ ਸੀਸ ਵੀ ਮੈਂ ਸੋਦਾ ਵੀ ਜਾਣ ਉਹ ਰਸਤੇ ਦੇ ਵਿੱਚ ਹੀ ਫਾਈਨਲ ਕਰਤਾ ਵੀ ਕਰਨ ਨੂੰ ਅਗ ਲਾਉਣੀਆਂ ਲਾਉਣੀਆਂ ਦਰਸ ਫਾਈਨਲ ਉਥੇ ਇਹ ਨਹੀਂ ਵੀ ਕੋਈ ਹੋਰ ਆਪਾਂ ਆਪਸ਼ਨ ਲੱਭ ਲਈਏ ਨਹੀਂ ਇਹ ਬਹੁਤ ਵੱਡੀਆਂ ਗੱਲਾਂ ਨੇ ਵੀ ਇਹ ਸ਼ਹੀਦੀਆਂ ਕੁਰਬਾਨੀਆਂ ਜੇ ਆਪਾਂ ਨੂੰ ਜਨਾਕ ਸਤਕਾਰ ਹੋ ਸਕੇ ਉਹਨਾਂ ਕਰੀਏ ਸਤਕਾਰ ਤਾਂ ਇਹੀ ਆ ਵੀ ਉਹਨਾਂ ਨੇ ਜੋ ਕਿਹਾ ਉਹ ਕਰੀਏ ਜੋ ਮਨਾਂ ਕੀਤਾ ਉਹ ਨਾ ਕਰੀਏ ਧੰਨਵਾਦ ਜੀ ਤੁਹਾਡਾ ਬੋਲ ਮੈਂ ਧੰਨਵਾਦ ਤਾਂ ਕਹੇ ਤਾਂ ਪਰ ਸਾਹਮਣੇ ਮੇਰੀ ਨਜ਼ਰ ਚਲੇਗੀ ਮਸੰਦਾ ਵਾਲੇ ਫੂਟੇ ਇੱਕ ਪਾਸੇ ਆਵੇ ਜਿੱਥੇ ਗੁਰਤੇਗਪਾਤਰੀ ਕਸ਼ਮੀਰੀ ਪੰਡਤ ਆਏ ਸੀ ਦੂਜੇ ਪਾਸੇ ਮਸੰਦਾਂ ਵਾਲਾ ਖੂਹ ਹੈ ਜਿੱਥੇ ਕਹਿਆ ਜਾਂਦਾ ਬਸੰਦ ਗੁਰਸਾਹਿਬ ਨੇ ਸਾੜੇ ਹਾਂ ਜਿਹੜੇ ਉਹ ਮਸੰਦਾਂ ਵਾਲਾ ਖੂਹ ਆ ਤੁਸੀਂ ਇਹ ਗੱਲ ਨੋਟ ਕੀਤੀ ਹੋਣੀ ਆ ਵੀ ਇਹ ਚੀਜ਼ ਬਾਰੇ ਜ਼ਿਆਦਾ ਗੱਲ ਕੀਤੀ ਨਹੀਂ ਜਾਂਦੀ ਹੈ ਨਾ ਨਹੀਂ ਕਰਦੇ ਹਾਂ ਨਹੀਂ ਕਰਦੇ ਹਾਂ ਕਿਉਂਕਿ ਇਤਿਹਾਸ ਤਾਂ ਇਹੀ ਆ ਵੀ ਭਾਈ ਜਿਹੜੇ ਮਸੰਦ ਉਹ ਗਲਤ ਟਰੈਕ ਤੇ ਚਲੇ ਗਏ ਸੀਗੇ ਉਹ ਮਾਰਦ ਉਸ ਸਾੜੇ ਨੇ ਇਹ ਗੱਲ ਸੱਚ ਆ ਹੈਨਾ ਗੱਲ ਇਹ ਆ ਵੀ ਆ ਗੀ ਗੁਰੂ ਸਾਹਿਬ ਦਾ ਜਿਹੜਾ ਇਹ ਧਾਰਮਿਕ ਲਾਈਨ ਆ ਨਾ ਇਹ ਬੜੀ ਉਹ ਧਿਆਨ ਨਾਲ ਚੱਲਣਾ ਪੈਂਦਾ ਇੱਥੇ ਇੱਥੇ ਲੋਕ ਸਤਕਾਰ ਤਾਂ ਬਹੁਤ ਕਰਦੇ ਨੇ ਪਰ ਉਹਨਾਂ ਲੇਖਾ ਜੋਖਾ ਵੀ ਦੇਣਾ ਪੈਂਦਾ ਆ ਵੀ ਇਹ ਉਹਨਾਂ ਵਾਸਤੇ ਆ ਵੀ ਜਿਹੜੇ ਧਾਰਮਿਕ ਲਾਈਨ ਚ ਨੇ ਵੀ ਆਪਾਂ ਵੀ ਦੁਨੀਆ ਸਤਕਾਰ ਕੀ ਮੱਥੇ ਟੇਕਦੀ ਆ ਇੱਥੇ ਪਰ ਵੀ ਗੁਰੂ ਸਾਹਿਬ ਵੀ ਦੇਖਦੇ ਨੇ ਪਰ ਜੇ ਧਾਰਮਿਕ ਲਾਈਨ ਚ ਹੋ ਕੇ ਆਪਾਂ ਗਲਤ ਕੰਮ ਕਰਾਂਗੇ ਫਿਰ ਇਹ ਮਸੰਦਾਂ ਵਾਲਾ ਹਾਲ ਮਹਾਰਾਜ ਕਰਦੇ ਨੇ ਇਸ ਕਰਕੇ ਵੀ ਜੰਨਾ ਮਹਾਰਾਜ ਦੀ ਗੱਲ ਮੰਨੀਏ ਡਰ ਕੇ ਚੱਲੀਏ ਰੱਬ ਤੋਂ ਫਤਿਹ ਦੀ ਸਾਂਝ ਪਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ